ਸਿਫਤ ਖਸਮ ਦੇ ਨੂਰ ਅਰਸ਼ੋਂ ਕੁਰਸ਼ੋਂ ਝੱਟੀਐ। ਤੂੰ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕੱਟੀਐ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਤੀਜਾ, ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਧਨ ਅਖੁੱਟ ਨਾਨਕ ਖੁੱਟੈ ਨਾ ਜਾਏ। ਪੂਰਾ ਸਤਿਗੁਰ ਦੀਆ ਦਿਖਾਏ। ਇਹ ਧਨ ਅਖੁੱਟ ਨਾਨਕ ਖੁੱਟੈ ਨਾ ਜਾਏ। ਪੂਰਾ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰ ਕੋ ਸਦ ਬਲ ਜਾਈ। ਗੁਰ ਕਿਰਪਾ ਤੇ ਹਰ ਮਨ ਵਸਾਈ। ਸੇ ਧਨਵੰਤ ਹਰ ਨਾਮ ਲਿਵ ਲਾਏ। ਸੇ ਧਨਵੰਤ ਹਰ ਨਾਮ ਲਿਵ ਲਾਏ। ਗੁਰ ਪੂਰੈ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ। ਪੂਰੇ ਗੁਰ ਕੈ ਸਹਿਜ ਸੁਭਾਏ। ਪੂਰੇ ਗੁਰ ਕੀ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ। ਨਾਮ ਅਮੋਲਕ ਨਾ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਸਭ ਮਹਿ ਵਸੈ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ। ਸਹਿਜੈ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਸਹਿਜੈ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਹੁਕਮਨਾਮਾ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਬਹੁਤ ਸੰਖੇਪ ਦੇ ਅੰਦਰ ਜੋ ਸ਼ਬਦ ਦਾ ਭਾਵ ਹੈ, ਸੇ ਧਨਵੰਤ ਹਰ ਨਾਮ ਲਿਵ ਲਾਏ, ਉਹ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੇ ਨਾਲ ਆਪਣੇ ਮਨ ਨੂੰ ਜੋੜਿਆ ਹੈ। ਗੁਰ ਪੂਰੈ ਹਰ ਧਨ ਪ੍ਰਗਾਸਿਆ, ਇਹ ਨਾਮ ਧਨ ਪੂਰੇ ਗੁਰੂ ਰਾਹੀਂ ਹੀ ਪ੍ਰਾਪਤ ਹੁੰਦਾ ਹੈ। ਹਰ ਕਿਰਪਾ ਤੇ ਵਸੈ ਮਨ ਆਏ, ਹਰੀ ਦੀ ਕਿਰਪਾ ਰਾਹੀਂ, ਪ੍ਰਮਾਤਮਾ ਦੀ ਬਖਸ਼ਿਸ਼ ਰਾਹੀਂ, ਗੁਰ ਪ੍ਰਸਾਦ ਰਾਹੀਂ ਸਾਡੇ ਮਨ ਅੰਦਰ ਇਹ ਨਾਮ ਧਨ ਟਿਕਦਾ ਹੈ। ਨਾਮ ਧਨ ਨੂੰ ਸਤਿਗੁਰੂ ਜੀ ਹੋਰ ਚੰਗੀ ਤਰ੍ਹਾਂ ਸਮਝਾਉਂਦੇ ਹਨ ਕਿ ਨਾਮ ਧਨ ਹੈ ਕੀ। ਨਾਮ ਧਨ ਇੱਕ ਐਸਾ ਪਦਾਰਥ ਹੈ ਜੋ ਕਦੇ ਘਟਦਾ ਨਹੀਂ ਹੈ। ਜਿਤਨਾ ਇਸ ਨੂੰ ਖਰਚਿਆ ਜਾਵੇ, ਉਤਨਾ ਹੋਰ ਵਧਦਾ ਚਲਾ ਜਾਂਦਾ ਹੈ। ਇਹ ਧਨ ਅਖੁੱਟ, ਨਾਨਕ ਖੁੱਟੈ ਨਾ ਜਾਏ, ਕਦੇ ਘਟਦਾ ਨਹੀਂ ਹੈ, ਵਧਦਾ ਹੀ ਚਲੇ ਜਾਂਦਾ ਹੈ। ਪੂਰੈ ਸਤਿਗੁਰੂ ਦੀਆ ਦਿਖਾਏ, ਪੂਰੇ ਗੁਰੂ ਦੀ ਬਖਸ਼ਿਸ਼ ਰਾਹੀਂ ਨਾਮ ਧਨ ਨਾਲ ਸਾਂਝ ਪੈਂਦੀ ਹੈ। ਮੈਂ ਆਪਣੇ ਗੁਰੂ ਤੋਂ ਸਦਕੇ ਜਾਂਦਾ ਹਾਂ, ਜਿਸ ਦੀ ਬਖਸ਼ਿਸ਼ ਰਾਹੀਂ ਨਾਮ ਧਨ ਮੇਰੇ ਹਿਰਦੇ ਦਾ ਆਧਾਰ ਬਣਿਆ ਹੈ। ਨਾਮ ਧਨ ਜਿਨ੍ਹਾਂ ਦੇ ਹਿਰਦੇ ਵਿੱਚ ਵਸ ਜਾਂਦਾ ਹੈ, ਉਹਨਾਂ ਦੇ ਜੀਵਨ ਵਿੱਚ ਪਰਿਵਰਤਨ ਕੀ ਆਉਂਦਾ ਹੈ? ਗੁਰਦੇਵ ਜੀ ਫਰਮਾਉਂਦੇ ਹਨ, ਅਵਗੁਣ ਕਾਟ ਗੁਣ ਹਿਰਦੈ ਸਮਾਏ। ਐਸੇ ਮਨੁੱਖ ਆਪਣੇ ਅੰਦਰੋਂ ਅਵਗੁਣਾਂ ਨੂੰ ਕੱਢ ਦਿੰਦੇ ਹਨ, ਗੁਣਾਂ ਦਾ ਪ੍ਰਕਾਸ਼ ਉਹਨਾਂ ਦੇ ਮਨ ਅੰਦਰ ਹੁੰਦਾ ਹੈ।
ਪੂਰੈ ਗੁਰ ਕੈ ਸਹਿ ਸੁਭਾਏ, ਪੂਰੇ ਗੁਰੂ ਦੇ ਨਾਲ ਸਹਿ ਸੁਭਾਅ ਪ੍ਰੀਤੀ ਬਣ ਜਾਂਦੀ ਹੈ। ਪੂਰੇ ਗੁਰੂ ਦੀ ਬਾਣੀ, ਸੱਚੀ ਬਾਣੀ ਦੇ ਨਾਲ ਉਹਨਾਂ ਦਾ ਮਨ ਜੁੜ ਜਾਂਦਾ ਹੈ। ਸੁਖ ਮਨ ਅੰਤਰ ਸਹਿ ਸਮਾਣੀ, ਇਹ ਬਾਣੀ ਉਹਨਾਂ ਦੇ ਜੀਵਨ ਦਾ ਆਧਾਰ ਬਣ ਜਾਂਦੀ ਹੈ। ਬਾਣੀ ਦੇ ਰਾਹੀਂ ਜੀਵਨ ਵਿੱਚ ਸੁੱਖ ਆਉਂਦਾ ਹੈ, ਖੁਸ਼ੀ ਆਉਂਦੀ ਹੈ। ਸਤਿਗੁਰੂ ਜੀ ਹੋਰ ਖੋਲ੍ਹ ਕੇ ਸਮਝਾਉਂਦੇ ਹਨ ਕਿ ਸਾਡੇ ਮਨ ਅੰਦਰ ਦੁਬਿਧਾ ਰਹਿੰਦੀ ਹੈ। ਦੁਨਿਆਵੀ ਵਿਹਾਰ ਕਰਦਿਆਂ ਹੋਇਆਂ ਵੀ ਸਾਡਾ ਮਨ ਭਟਕਦਾ ਰਹਿੰਦਾ ਹੈ। ਨਾਮ ਧਨ ਦੀ ਇਹ ਵਡਿਆਈ ਹੈ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ। ਗੁਰਦੇਵ ਜੀ ਫਰਮਾਉਂਦੇ ਹਨ, ਹੇ ਭਰਾਵਾ, ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈ, ਇਹ ਅਚਰਜ ਦੀ ਖੇਡ ਵਰਤਦੀ ਹੈ, ਸਾਡੇ ਮਨ ਅੰਦਰੋਂ ਦੁਬਿਧਾ ਖਤਮ ਹੋ ਜਾਂਦੀ ਹੈ ਜਦੋਂ ਨਾਮ ਟਿਕ ਜਾਂਦਾ ਹੈ। ਫਿਰ ਇਹ ਅਮੋਲਕ ਹੈ, ਕੋਈ ਕੀਮਤ ਦੇ ਕੇ ਆਪਾਂ ਨਹੀਂ ਖਰੀਦ ਸਕਦੇ। ਗੁਰ ਪ੍ਰਸਾਦ ਵਸੈ ਮਨ ਆਏ, ਗੁਰੂ ਦੀ ਰਹਿਮਤ ਰਾਹੀਂ ਹੀ ਇਹ ਮਨ ਨਾਮ ਧਨ ਹਿਰਦੇ ਅੰਦਰ ਵਸਦਾ ਹੈ। ਸਤਿਗੁਰੂ ਜੀ ਹੋਰ ਸ਼ਬਦ ਅੰਦਰ ਫਰਮਾਉਂਦੇ ਹਨ ਕਿ ਪਰਮਾਤਮਾ ਨੇ ਇਹ ਨਾਮ ਧਨ ਆਪਣੇ ਹੱਥ 'ਚ ਰੱਖਿਆ ਹੈ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਜਿਸ ਹਿਰਦੇ ਨੂੰ ਯੋਗ ਜਾਣਦਾ ਹੈ, ਜਿਸ ਹਿਰਦੇ ਵਿੱਚ ਪਿਆਰ ਹੈ, ਸ਼ਰਧਾ ਹੈ, ਭਰੋਸਾ ਹੈ, ਉਸੇ ਨੂੰ ਇਹ ਦਾਤ ਬਖਸ਼ਿਸ਼ ਕਰਦਾ ਹੈ। ਫਿਰ ਜਿਨ੍ਹਾਂ ਦੇ ਹਿਰਦੇ ਅੰਦਰ ਨਾਮ ਵਸ ਜਾਂਦਾ ਹੈ, ਉਹਨਾਂ ਨੂੰ ਇਹ ਗਿਆਨ ਹੋ ਜਾਂਦਾ ਹੈ, ਸਭ ਮਹਿ ਵਸੈ ਪ੍ਰਭ ਏਕੋ ਸੋਇ। ਸਾਰਿਆਂ ਅੰਦਰ ਇੱਕ ਵਾਹਿਗੁਰੂ ਪਰਮਾਤਮਾ ਹੀ ਵਰਤ ਰਿਹਾ ਹੈ। ਹਰੇਕ ਮਨੁੱਖ ਨੂੰ ਪਰਮਾਤਮਾ ਨੇ ਆਪਣੇ ਕਾਰੇ ਲਾਇਆ ਹੋਇਆ ਹੈ, ਆਪਣੇ ਵਿਹਾਰ ਲਾਇਆ ਹੋਇਆ ਹੈ। ਆਸਾ ਜੀ ਦੀ ਵਾਰ ਦੀ ਜੋ ਅਖੀਰਲਾ ਸ਼ਲੋਕ ਹੈ ਨਾ, ਅਖੀਰਲੇ ਸ਼ਲੋਕ ਰਾਹੀਂ ਗੁਰਦੇਵ ਜੀ ਫਰਮਾਉਂਦੇ ਹਨ ਕਿ ਇੱਕ ਨਿਹਾਲੀ ਪੈ ਸਵਨ, ਇੱਕ ਉੱਪਰ ਰੈਣ ਖੜੇ। ਇੱਕ ਭਾਂਡੇ ਦੇ ਅੰਦਰ ਸਤਿਗੁਰਾਂ ਨੇ ਦੁੱਧ ਪਾਇਆ ਹੋਇਆ ਹੈ, ਨਾਮ ਪਾਇਆ ਹੋਇਆ ਹੈ, ਸੀਤਲਤਾ ਪਾਈ ਹੋਈ ਹੈ, ਉਹਨਾਂ ਦੀ ਜੀਵਨ ਵਿੱਚ ਠੰਡਕ ਹੈ। ਅਤੇ ਇੱਕ ਐਸੇ ਹਨ ਜੋ ਚੁੱਲ੍ਹੇ ਤੇ ਚੜ੍ਹੇ ਰਹਿੰਦੇ ਹਨ, ਹਮੇਸ਼ਾ ਕ੍ਰੋਧ ਦੇ ਅੰਦਰ ਉਹ ਆਪਣੇ ਆਪ ਜਲਦੇ ਰਹਿੰਦੇ ਹਨ। ਇੱਕ ਨਿਹਾਲੀ ਰਜਾਈਆਂ 'ਚ ਪੈ ਕੇ ਸੋ ਰਹੇ ਹਨ, ਇੱਕ ਪਹਿਰੇਦਾਰ ਬਣ ਕੇ ਉਹਨਾਂ ਦੇ ਅੱਗੇ ਖਲੋਤੇ ਹੋਏ ਹਨ। ਸਾਰੇ ਹੀ ਆਪਣੇ ਆਪਣੇ ਕਰਮਾਂ ਅਨੁਸਾਰ ਇਹ ਸਾਰਾ ਵਰਤਾਵਾ ਵਰਤ ਰਿਹਾ ਹੈ। ਸਭ ਮਹਿ ਵਸੈ, ਸਾਰਿਆਂ ਅੰਦਰ ਇੱਕ ਵਾਹਿਗੁਰੂ ਪਰਮਾਤਮਾ ਵਸਦਾ ਹੈ। ਗੁਰਮਤਿ ਘਰ ਪ੍ਰਗਟ ਹੋਏ, ਗੁਰੂ ਦੀ ਮੱਤ ਰਾਹੀਂ ਇਹ ਨਾਮ ਧਨ ਪ੍ਰਗਟ ਹੁੰਦਾ ਹੈ। ਭਾਵੇਂ ਪਰਮਾਤਮਾ ਦੇ ਸਾਰਿਆਂ ਅੰਦਰ ਵਰਤ ਰਿਹਾ ਹੈ, ਲੇਕਿਨ ਗੁਰੂ ਦੀ ਮੱਤ ਰਾਹੀਂ ਉਸ ਪਰਮਾਤਮਾ ਦੀ ਬਖਸ਼ਿਸ਼ ਮਿਹਰ ਦੀ ਸਾਨੂੰ ਸੋਝੀ ਆਉਂਦੀ ਹੈ। ਸਹਿਜੇ ਜਿਨ ਪ੍ਰਭ ਜਾਣ ਪਛਾਣਿਆ, ਗੁਰੂ ਦੀ ਮੱਤ ਰਾਹੀਂ ਜਿਨ੍ਹਾਂ ਦੇ ਜੀਵਨ ਵਿੱਚ ਸਹਿਜ ਆ ਗਿਆ, ਪਰਮਾਤਮਾ ਨਾਲ ਜਾਣ ਪਛਾਣ ਹੋ ਗਈ, ਨਾਨਕ ਨਾਮ ਮਿਲੈ ਮਨ ਮਾਨਿਆ, ਉਹਨਾਂ ਦਾ ਮਨ ਨਾਮ ਦੇ ਨਾਲ ਪਤੀਜ ਜਾਂਦਾ ਹੈ, ਨਾਮ ਦੇ ਨਾਲ ਮੰਨ ਜਾਂਦਾ ਹੈ, ਨਾਮ ਹਿਰਦੇ ਅੰਦਰ ਟਿਕ ਜਾਂਦਾ ਹੈ ਅਤੇ ਫਿਰ ਉਹ ਹਮੇਸ਼ਾ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਦੇ ਹਨ। ਸਤਿਗੁਰੂ ਜੀ ਆਖਦੇ ਹਨ, ਉਹ ਭਾਗਾਂ ਵਾਲੇ ਹਨ। ਸੇ ਧਨਵੰਤ ਹਰ ਨਾਮ ਲਿਵ ਲਾਏ, ਗੁਰ ਪੂਰੈ ਹਰ ਧਨ ਪ੍ਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।